ਕੋਈ ਦੋ ਵੀ ਐਨਓਸੀ ਨੇ ਸਰਕਾਰ ਨੇ ਬੰਦ ਕਰਤੀਆਂ, ਸਾਨੂੰ ਕੋਈ ਕਾਗਜ਼ ਦਿਓ।
ਕੋਈ ਨਹੀਂ ਦੇ
ਦੇ ਦਿਓ ਪਲੀਜ਼।
ਕੱਲ ਤਾਂ ਚਾਰ ਵਜੇ ਤੱਕ ਕਹਿੰਦੇ ਨੇ ਮੈਡਮ, ਚਾਰ ਵਜੇ ਤੱਕ ਦੇ ਦਿੰਦੇ ਨੇ।
ਮੈਂ ਇਹ ਯਾਰ ਝੂਠੀ ਗੱਲ ਕਿਉਂ ਮੰਨਦੇ ਆਪਾਂ? ਜਦੋਂ ਇਹ ਕਹਿੰਦੇ ਨੇ ਕਿ ਯਾਰ ਬੰਦ ਹੀ ਕਰਤੀਆਂ, ਜੇ ਬੰਦ ਕਰਤੀਆਂ ਤਾਂ ਫਿਰ ਸਾਨੂੰ ਲਿਖਤੀ ਰੂਪ ਵਿੱਚ ਦੇ ਦਿਓ।
ਹਾਂ, ਮੈਂ ਥੋੜਾ ਲਿਖਤੀ ਰੂਪ ਚ ਦੇਣਾ, ਇਲੈਕਸ਼ਨ ਕਮਿਸ਼ਨ ਨੇ ਦੇਣਾ।
ਲਿਆਓ, ਕਿੱਥੇ ਆ? ਲਿਆਓ, ਕਾਪੀ ਦੇ ਦਿਓ ਸਾਨੂੰ।
ਕੋਈ ਨਹੀਂ ਦੇ ਦੇਣਾ।
ਚਾਰ ਵਜੇ ਆਪਾਂ ਵੇਟ ਕਰ ਲਿਆ, ਆਪਾਂ ਨੂੰ ਕਿਤੇ ਡੇਢ ਘੰਟੇ ਰਹਿੰਦਾ।
ਗੱਲ ਇਹ ਹੈ ਮੈਡਮ, ਦੋ ਦਿਨ ਹੋ ਗਏ ਲੋਕਾਂ ਨੂੰ ਹੈਰਾਨ ਹੁੰਦਿਆਂ ਨੂੰ, ਕੋਈ ਗੱਲ ਸਪਸ਼ਟ ਕਰੋ।
ਨਹੀਂ, ਦੋ ਦਿਨ ਤਾਂ ਹੋਏ ਵੀ ਨਹੀਂ, ਕੱਲ੍ਹ ਸ਼ੁਰੂ ਹੋਇਆ।
ਅੱਜ ਦੂਜਾ ਦਿਨ ਹੈ।
ਅੱਜ ਕੱਲ੍ਹ ਕੱਲ੍ਹ ਕੰਮ ਸ਼ੁਰੂ ਹੋਇਆ ਜੀ।
ਨੋਮੀਨੇਸ਼ਨ ਦਾ ਦੂਜਾ ਦਿਨ।
ਅੱਜ ਮੈਡਮ
ਤੇ ਅ, ਸਮਾਂ ਤੁਸੀਂ ਮੇਰਾ ਟਾਈਮ ਨਾ ਵੇਸਟ ਕਰੋ।
ਮੈਂ ਨਹੀਂ ਤੁਹਾਡਾ ਟਾਈਮ ਵੇਸਟ ਨਹੀਂ ਕਰਦੇ, ਸਾਨੂੰ ਪਲੀਜ਼ ਕਾਪੀ ਦਿਓ।
ਹਾਂ, ਕੋਈ ਨਹੀਂ ਦੇ ਦੇਣਾ।
ਕਾਪੀ ਦਿਓ।
ਦੇਣਾ ਹੀ ਕੋਈ ਇਸ- ਇਸ ਟਾਈਮ ਨਹੀਂ ਦੇ ਸਕਦੀ, ਦੇ ਦਾਂ।
ਕੋਈ ਟਾਈਮ ਵੇਸਟ ਕਦੋਂ ਦੇਣੀ ਹੈ?
ਉਹ ਤਾਂ ਚੰਡੀਗੜ੍ਹ ਤੋਂ ਮੰਗਾ ਕੇ ਦੇਣਾ।
ਤੇ ਤੁਹਾਡੇ ਕੋਲ ਤਾਂ ਆਈ ਨਹੀਂ ਤਾਂ ਫਿਰ ਤੁਸੀਂ ਕਿਵੇਂ ਕਹਿ ਰਹੇ ਹੋ?
ਨਹੀਂ, ਪਤਾ ਲੱਗ ਜਾਂਦਾ, ਫੋਨ ਆ ਗਿਆ।
ਐਦਾਂ ਨਹੀਂ ਬੀਬੀ, ਅਸੀਂ ਧਰਨਾ ਦੇ ਕੇ ਬੈਠਣ ਲੱਗੇ ਹਾਂ ਹੁਣ।
ਅ, ਨਹੀਂ, ਕੋਈ ਨਾ ਜੀ, ਉਹ ਧਰਨਾ ਦੇਣਾ ਤੁਹਾਡਾ ਹੱਕ ਹੈ।
ਕਾਪੀ ਦਿਓ ਸਾਨੂੰ ਫਿਰ।
ਤੁਹਾਡਾ- ਤੁਸੀਂ ਉਹ ਚਲਵਾਇਆ ਹੋਇਆ ਹੈ ਅਕਾਲੀ ਦਲ ਨੇ।
ਅਸੀਂ ਕਰਵਾਉਣਾ, ਪਰ ਕਾਪੀ ਦਿਓ ਸਾਨੂੰ।
ਇਹ ਤਾਂ ਸੈਕੰਡ ਆਪਸ਼ਨ ਹੈ ਨਾਲੇ। ਮੈਡਮ, ਐਕਚੁਅਲੀ ਕੀ ਆ, ਐਨਓਸੀ ਪਹਿਲੇ ਹੀ ਆਧਾਰ ਹੈ, ਜਿਹਨੂੰ ਨਹੀਂ ਮਿਲਦੀ, ਜੇ ਕੋਈ ਅਫਸਰ ਨਹੀਂ ਦਿੰਦਾ ਤਾਂ ਸੈਕੰਡ ਆਪਸ਼ਨ ਯੂਜ਼ ਕਰ ਸਕਦਾ।
ਫਿਰ ਚਾਰ ਵਜੇ ਤੱਕ ਵੇਟ ਕਰ ਲੈਣ।
ਦੋ ਦਿਨ ਹੋ ਗਏ। ਇਹ ਐਨਓਸੀ ਦਾ ਮਤਲਬ ਨਹੀਂ ਨੋਮੀਨੇਸ਼ਨ ਲੋਕਾਂ ਦੇ ਲੇਟ ਹੋ ਰਹੀ ਹੈ।
ਇੱਕ ਮਿੰਟ, ਇੱਕ ਮਿੰਟ, ਗੱਲ ਸੁਣੋ। ਕਈਆਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ।
ਲਿਆਓ ਜੀ,
ਉਹੀ ਤਾਂ ਪੜਤਾਲ ਕਰਨੀ ਹੈ।
ਤੁਸੀਂ ਮੈਡਮ ਸਾਰੇ ਦੇ ਸਾਰੇ ਸਾਡੇ ਅਠਾਈ ਬੰਦਿਆਂ ਨੇ ਅਪਲਾਈ ਕੀਤਾ ਹੈ, ਤੁਸੀਂ ਇੱਕ ਨੂੰ ਵੀ ਜਾਰੀ ਨਹੀਂ ਕੀਤਾ।
ਚਾ- ਚਾਰ ਵਜੇ ਜਾਰੀ ਕਰਾਂਗੇ।
ਤੁਸੀਂ ਪੇਜ ਡਬਲਿੰਗ ਕਿਉਂ ਹੈ ਗੱਲ ਦੀ?
ਅਸੀਂ ਆਪਣੀ- ਨਹੀਂ, ਨਹੀਂ,
ਤੁਹਾਡੀ ਗੱਲ ਦੀ ਡਬਲਿੰਗ ਹੈ, ਡਬਲਿੰਗ ਹੈ ਮੈਡਮ।
ਨਹੀਂ, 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 ਮੈਂ ਮੈਂ ਪੜਤਾਲ- ਪੜਤਾਲ ਵੀ ਤਾਂ ਕਰਨੀ ਹੈ ਮੈਂ।
ਡਬਲਿੰਗ ਹੈ। ਤੁਸੀਂ ਇੱਕ ਪਾਸੇ ਕਹਿੰਦੇ ਹੋ ਆਰਡਰ ਹੋਇਆ ਹੋ ਗਿਆ, ਇੱਕ ਪਾਸੇ ਕਹਿੰਦੇ ਹੋ ਚਾਰ ਪਾਸੇ।
ਉਹ ਇੱਥੇ ਬੰਦੇ ਬਿਠਾ ਕੇ
ਡਬਲਿੰਗ ਕਿਸ ਚੀਜ਼ ਦੀ ਹੈ?
ਕਰਦੇ ਰਹੇ ਆ ਜੀ ਇਹ।
ਕੋਈ ਡਬਲਿੰਗ ਕੋਈ ਡਬਲਿੰਗ
ਪਹਿਲਾਂ ਸਾਡੇ ਵੇਲੇ
ਨਾਲੇ ਕਹਿੰਦੇ ਚਾਰ ਵਜੇ ਦੇ ਦੇਣੀ ਹੈ, ਨਾਲੇ ਕਹਿੰਦੇ ਬੰਦ ਹੋ ਗਈ, ਕਿਹੜੀ ਡਬਲਿੰਗ?
ਕੱਲ ਦੀ ਇੱਕ ਬੰਦੇ ਦੀ ਵੀ ਪੜਤਾਲ ਨਹੀਂ ਹੋਈ ਹੁਣ ਤੱਕ।
ਜਿਹਦੇ ਕੋਲ ਪਟਵਾਰੀ ਦਾ ਰਿਕਾਰਡ ਹੈ, ਪਟਵਾਰੀ
ਡਬਲਿੰਗ ਪਾਲਿਸੀ ਕਿਸ ਗੱਲ ਦੀ ਹੈ?
ਸਾਰਾ ਸਟਾਫ ਤੁਹਾਡੇ ਕੋਲ ਹੈਗਾ ਜੀ, ਬੁਲਾ ਕੇ ਰੱਖੋ।
ਜਿਹਨੇ ਪਟਵਾਰੀ ਨੇ ਕਲੀਅਰ ਕਰਤਾ ਜੀ, ਉਹਨਾਂ ਦੇਣੀ ਚਾਹੀਦੀ ਹੈ।
ਨਾਲ ਨਾਲ ਇੱਥੇ ਪਟਵਾਰੀ ਬੈਠੇ, ਸਾਰੇ ਸੈਕਟਰੀ ਬੈਠੇ, ਨਾਲ ਦੀਆਂ ਦੱਸਣ, ਰਿਕਾਰਡ ਉਹਨਾਂ ਕੋਲ ਹੈਗਾ।
ਕਦੇ ਤੁਸੀਂ ਕਹਿੰਦੇ ਹੋ ਕਿ ਚਾਰ ਵਜੇ ਜਾਰੀ ਕਰਦਾ, ਕਦੇ
ਮੀਡੀਆ ਦੇਖ ਰਿਹਾ ਜੀ ਮੈਡਮ
ਪ੍ਰੈਸ਼ਰ ਮੰਨਿਓ ਸਰਕਾਰ ਦਾ।
ਆਪ ਲਿਖ ਕੇ ਦੇ ਦਿਓ ਵੀ ਐਫੀਡੇਵਿਟ ਤੁਹਾਡਾ ਸਹੀ ਹੈ, ਤੁਸੀਂ ਇਹਦਾ ਐਪਲੀਕੇਸ਼ਨ
ਪ੍ਰਸ਼ਾਸਨ ਦੇ ਉੱਤੇ, ਅਕਾਲੀ ਦਲ ਦੇ ਸਾਰੇ ਉਮੀਦਵਾਰਾਂ ਨੂੰ ਖੱਜਲ ਖੁਆਰ ਕੀਤਾ ਜਾ ਰਿਹਾ।
ਜਿਹੜਾ ਸਰਕਾਰ ਨੇ ਨੋਮੀਨੇਸ਼ਨ ਦੀ ਸ਼ਰਤ ਖਤਮ ਕਰੀ ਹੈ, ਉਹਦੀ ਚਿੱਠੀ ਭੇਜੋ।
Election commission.
ਹਾਂ, ਸੈਕੰਡ ਆਪਸ਼ਨ ਹੈ ਜੀ ਉਹ ਤਾਂ।
ਬਸ ਸੈਕੰਡ ਆਪਸ਼ਨ ਹੈ, ਉਹ ਕੱਲ ਨੂੰ ਸਾਨੂੰ ਸਬੂਤ ਲਾ ਕੇ ਪ- ਸਾਡੇ ਕੋਲੋਂ ਆਇਆ।
ਇਹ ਬੀਬਾ ਤਾਂ ਕੀਤੀ ਇਹਨਾਂ ਦੀ ਸਰਕਾਰ।
ਤੁਸੀਂ ਬਾਅਦ ਚ ਉਹਦੇ ਕਹਿੰਦੇ
ਕੋਈ ਪਰਸਨਲ ਆ ਕੈਂਡੀਡੇਟ।
ਤੁਸੀਂ ਆਪਣੇ ਕੈਂਡੀਡੇਟ ਨੂੰ ਪਰਸਨਲ ਹੈ ਜੀ ਉਹ ਤਾਂ। ਤੁਸੀਂ ਆਪਣੇ ਵੱਲੋਂ ਕਿਹਾ ਦੋ ਸਾਨੂੰ ਵੀ ਸਾਡੇ ਤੁਹਾਡਾ ਕਹਿੰਦੇ ਕੋਈ ਬਕਾਇਆ ਨਹੀਂ, ਤੁਸੀਂ ਸਹੀ ਹੋ।
ਇਸ ਗੱਲ ਦੀ ਬੇਨਤੀ ਇਸ ਗੱਲ ਦੀ ਬੇਨਤੀ ਕਰਦੇ ਹਾਂ ਕਿ ਤੁਸੀਂ ਇਹਨਾਂ ਲੋਕਾਂ ਦੇ ਹੱਥ ਚੁੱਕ ਕੇ ਵਰਦੇ ਕੰਮ ਕਰੋ।
ਉਹ ਸਾਰੇ
ਚੱਲਣਾ ਨਹੀਂ ਹੈਗਾ।
ਤੁਸੀਂ ਕਲੀਅਰ ਸਰਟੀਫਿਕੇਟ ਦਿਓ ਸਾਨੂੰ ਆਪਦਾ।
ਇਹ ਪਹਿਲਾਂ ਐਫੀਡੇਵਿਟ ਦੇ ਸਬੂਤ ਖੜੀ ਦਿੰਦੇ।
ਆ ਉੱਪਰ ਫੋਨ ਕਰਤਾ।
ਉੱਪਰੋਂ ਲਿਆਓ, ਥੱਲੇ ਲਿਆਓ, ਲਿਆਓ ਕਾਪੀ।
ਨਹੀਂ, ਨਹੀਂ, ਮੈਂ ਨਹੀਂ-
ਡਬਲ ਗੱਲ ਅਸੀਂ ਨਹੀਂ ਤੁਹਾਡੀ ਬਰਦਾਸ਼ਤ ਤੁਸੀਂ ਡਬਲ ਗੱਲ ਕਰ ਰਹੇ ਹੋ।
ਡਬਲ ਮੈਂ ਨਹੀਂ ਡਬਲ ਕਰ ਰਹੀ।
ਤੁਸੀਂ ਇੱਕ ਪਾਸੇ ਕਹਿੰਦੇ ਹੋ ਕਾਪੀ ਅਸੀਂ ਚਾਰ ਵਜੇ ਜਾਰੀ ਕਰ ਦਾਂਗੇ, ਦੂਜੇ ਪਾਸੇ ਕਹਿੰਦੇ ਹੋ ਕਿ ਆਹ ਆਰਡਰ ਆ ਗਿਆ।
ਨਹੀਂ, ਮੈਂ- ਤੁਸੀਂ ਮੇਰੇ ਖਾ- ਮੇਰੀ ਗੱਲ ਸੁਣੋ, ਐਨਓਸੀ ਦਾ ਕੋਈ ਜੇ ਲਾ ਵੀ ਦੇਣਗੇ ਜਾਂ ਨਾ ਵੀ ਲਾਉਣਗੇ ਨਾ।
ਨਹੀਂ ਮੈਡਮ, ਸਾਨੂੰ ਪੈਨਸ਼ਨ ਦੀ ਲੋੜ ਹੈ ਜੀ।
ਤੁਹਾਡੀ ਡਿਊਟੀ ਜਦ ਐਨਓਸੀ ਡਿਊਟੀ ਜਦ ਐਨਓਸੀ ਤੇ ਤੁਹਾਨੂੰ ਕੀ ਇਤਰਾਜ਼ ਹੈ ਦੇਣ ਚ ਜੀ?
ਜਿਹੜੇ ਦਸ
ਦੇ ਤਾਂ ਰਹੇ ਆ ਫਿਰ।
ਹਾਂ, ਮੇਰੇ ਦੇ ਗੱਲ ਹੈ ਜੀ ਫਿਰ।
ਮੈਡਮ, ਉਹਨਾਂ ਨੇ ਸਾਰਿਆਂ ਨੂੰ ਪਹਿਲਾਂ ਜ਼ਰੂਰੀ ਦਸਤਾਵੇਜ਼ ਐਨਓਸੀ ਲਿਖਿਆ ਉਹਨਾਂ ਨੇ। ਐਨਓਸੀ ਸਾਰਾ ਜ਼ਰੂਰੀ ਦਸਤਾਵੇਜ਼ ਹੈ।
ਜੇ ਜੇ ਅਸੀਂ ਐਫੀਡੇਵਿਟ ਲਾਉਣਾ, ਫਿਰ ਉਹਦੇ ਵੀਡੀਓ ਦਫ਼ਤਰ ਦਾ ਕੀ ਕੰਮ ਹੈ ਜੀ ਸਾਨੂੰ ਉਹ ਵੀ?
ਸਾਰਿਆਂ ਨੂੰ ਜ਼ਰੂਰੀ ਦਸਤਾਵੇਜ਼ ਐਨਓਸੀ ਉਹਨਾਂ ਨੇ ਸਪੈਸ਼ਲ ਪੂਰੇ ਲਿਖਿਆ। ਜਿੰਨਾ ਚਿਰ ਐਨਓਸੀ ਨਹੀਂ ਮਿਲਦੀ, ਸਾਰੇ ਕਾਗਜ਼ ਸਾਡੇ ਰੱਖੀ ਬੇਕਾਰ ਨੇ।
ਲੋਕਾਂ ਦੀ ਨੋਮੀਨੇਸ਼ਨ
ਨਾ ਸਾਡਾ ਐਫੀਡੇਵਿਟ ਕੰਮ ਕਰਨਾ, ਨਾ ਕੁਝ ਹੋਰ ਕੰਮ ਕਰਨਾ ਸਾਡਾ।
ਸਮਾਂ ਆਹ ਡੇਟ ਅੱਜ ਦੀ ਨੋਮੀਨੇਸ਼ਨ ਦੀ ਹੈ, ਕੱਲ ਵੀ ਨੋਮੀਨੇਸ਼ਨ ਦੀ ਸੀ। ਲੋਕਾਂ ਨੂੰ ਤਾਂ ਪਹਿਲਾਂ ਤਾਂ ਦੋ
ਅਸੀਂ ਹੋਰ ਕੰਮ ਦਾ ਕਰਦੇ ਹੋਏ ਜਾਂ ਐਨਓਸੀ ਲਵੋ ਸਾਡੀ, ਅਸੀਂ ਕੰਮ ਕਰਦੇ ਹੋਏ ਆਪਣੇ।
ਸਾਰੇ ਨੇ ਕਬਜ਼ੇ ਕਰੇ।
ਚਲੋ ਕਬਜ਼ਾ ਹੋ ਜਾਂਦਾ।
ਕਬਜ਼ੇ ਤਾਂ ਦੂਜੀ ਪਾਰਟੀ ਨੇ ਵੀ ਕਰੇ ਹੋਏ ਨੇ ਫਿਰ ਇਕੱਲੇ
ਦੂਜਿਆਂ ਨੂੰ ਦੂਜਿਆਂ ਨੂੰ ਕਹਿੰਦੇ
ਨੂੰ ਤੇ ਸਾਨੂੰ ਚਿੱਠੀ ਦਿਓ ਕਿਸੇ ਗੱਲ ਦੀ ਜੇ ਇਹਨਾਂ ਨੇ ਐਫੀਡੇਵਿਟ।
ਇਲੈਕਸ਼ਨ ਕਮਿਸ਼ਨ ਨੇ ਇੱਕ ਤੋਂ ਚਾਰ
ਹੁਣ ਵੀ ਪੰਜ ਵਜੇ ਸਮਾਂ ਦੇਈ ਜਾਂਦੀ ਹੈ। ਇਹ ਕਹਿੰਦੇ ਕਿ ਅਸੀਂ ਐਨਓਸੀ ਦੇ ਦਾਂ, ਕਦੋਂ ਦੇ ਦਾਂਗੇ? ਨੋਮੀਨੇਸ਼ਨ ਦਾ ਕੱਲ ਦੀ ਡੇਟ ਵੀ ਨਿਕਲ ਗਈ, ਅੱਜ ਦੀ ਵੀ ਨਿਕਲ ਗਈ, ਕੱਲ ਐਨਓਸੀ। ਮੇਰੀ ਗੱਲ ਸੁਣ ਲਓ ਪਹਿਲਾਂ ਪਹਿਲਾਂ ਮੇਰੀ ਪਲੀਜ਼ ਗੱਲ ਸੁਣ ਲਓ। ਡਬਲ ਪਾਲਿਸੀ ਦੀ ਗੱਲ ਕਰ ਰਹੇ ਨੇ। ਇੱਕ ਪਾਸੇ ਕਹਿੰਦੇ ਨੇ ਕਿ ਚਾਰ ਵਜੇ ਅਸੀਂ ਤੁਹਾਨੂੰ ਐਨਓਸੀ ਦੇ ਦਾਂਗੇ, ਦੂਜੇ ਪਾਸੇ ਕਹਿੰਦੇ ਨੇ ਕਿ ਅਸੀਂ ਐਨਓਸੀ ਖਤਮ ਕਰਤੀ ਸਰਕਾਰ ਨੇ। ਅਸੀਂ ਇਹੀ ਤਾਂ ਸਪਸ਼ਟੀਕਰਨ ਪੁੱਛਦੇ ਹਾਂ ਕਿ ਸਾਨੂੰ ਦੋ ਸਪਸ਼ਟੀਕਰਨ ਕੀ ਚੀਜ਼ ਹੈ।
ਐਸਐਚਓ ਸਾਹਿਬ, ਇਹਨਾਂ ਨੂੰ ਨਾ ਸਾਰਿਆਂ ਨੂੰ ਬਾਹਰ ਕੱਢੋ ਜੀ।
ਮੈਡਮ ਜੀ, ਇੱਕ ਦੇਖੋ ਆਪਾਂ ਇੱਕ
ਇਹ ਬ- ਇਹ ਦਫ਼ਤਰ ਸਾਡਾ ਵੀ ਹੈ।
ਇਹਦਾ ਮਤਲਬ ਬਾਹਰ
ਇਹ ਦਫ਼ਤਰ ਸਾਡਾ ਵੀ ਹੈ। ਧੱਕਾ ਕਰਨਾ ਹੈ, ਧੱਕਾ ਕਰਾਉਣਾ ਹੈ।
ਡੀਲਿੰਗ ਹੈਂਡ ਕੋਲੇ ਜਾਓ।
ਧੱਕਾ ਕਰਾਉਣਾ ਸਾਡੇ ਨਾਲ।
ਡੀਲਿੰਗ ਹੈਂਡ ਕੋਲੇ।
ਬਾਹਰ ਕੱਢਣ ਦਾ ਤਾਂ ਕੋਈ ਮਤਲਬ ਨਹੀਂ ਬਾਹਰ।
ਧੱਕਾ ਕਰਾਉਣਾ ਮੈਡਮ ਤੁਸੀਂ।
ਯਾਰ ਇੱਕ ਮਿੰਟ।
ਤੁਸੀਂ ਸਾਨੂੰ ਤੁਹਾਨੂੰ ਇੱਕ ਦੋ ਸਵਾਲ ਪੁੱਛ ਰਿਹਾ ਮੈਂ, ਮੈਨੂੰ ਡ- ਡਬਲ ਗੱਲ ਕਿਉਂ ਕਰਕੇ ਦੱਸ ਰਹੇ ਹੋ? ਮੈਨੂੰ ਦੱਸੋ ਐਨਓਸੀ ਹੈ ਜਾਂ ਨਹੀਂ ਹੈ। ਜੇ ਨਹੀਂ ਹੈ ਤਾਂ ਫਿਰ ਲਿਖ ਕੇ ਦਿਓ।
ਚਾਰ ਵਜੇ ਦੇਵਾਂਗੇ।
ਕਿਹਨੂੰ ਦਓਗੇ ਚਾਰ ਵਜੇ?
ਮੀਡੀਆ 'ਚ ਕਹਾਓ ਜੀ, ਕਹਾਓ ਜੀ ਚਾਰ ਵਜੇ।
ਆ ਲਓ ਜੀ, ਸੁਣੋ ਇਹਨਾਂ।
ਇਹ ਤੇ ਸਭ ਤੋਂ ਪਹਿਲਾਂ ਪੰਚਾਇਤ ਸੈਕਟਰੀ ਦੇ ਸਾਈਨ ਹੁੰਦੇ ਨੇ। ਉਹਨੇ ਦੇਖਣਾ ਹੁੰਦਾ ਰਿਕਾਰਡ ਕਿ ਕਿਸੇ ਦਾ ਨਜਾਇਜ਼ ਕਬਜ਼ਾ ਜਾਂ ਕਿਸੇ ਵੱਲ ਪੈਸੇ ਤਾਂ ਨਹੀਂ ਨਿਕਲਦੇ। ਉਸ ਤੋਂ ਬਾਅਦ ਰਿਪੋਰਟ ਹੋਣੀ ਹੈ ਜੇਈ ਦੀ, ਤਿੰਨ ਨੰਬਰ ਤੇ ਰਿਪੋਰਟ ਹੋਣੀ ਹੈ ਪਟਵਾਰੀ ਦੀ, ਚਾਰ ਨੰਬਰ ਤੇ ਰਿਪੋਰਟ ਹੋਣੀ ਹੈ ਐਸਸੀਪੀਓ ਪੀਓ ਦੀ। ਉਸ ਤੋਂ ਬਾਅਦ ਜਾਰੀ ਕਰਨਾ ਜੀ। ਕੋਈ ਐਸੀ ਗੱਲ ਨਹੀਂ, ਸਾਰਿਆਂ ਨੂੰ ਐਨਓਸੀ ਮਿਲਣਗੇ।
ਮੈਡਮ, ਦੋ ਦਿਨ ਬਾਕੀ ਨੇ, ਤਿੰਨ ਤੇ ਚਾਰ, ਅੱਜ ਦਾ ਦਿਨ ਤਾਂ ਗਿਆ, ਇੱਕ ਵੀ ਗਈ, ਦੋ ਵੀ ਗਈ, ਤਿੰਨ ਤੇ ਚਾਰ ਦਿਨ।
ਨਹੀਂ ਜੀ, ਇੱਕ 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 ਮਿੰਟ ਜੀ, ਇੱਕ ਮਿੰਟ। ਜੇਕਰ ਇਹਨਾਂ ਨੇ ਚੋਣਾਂ ਲੜਨੀਆਂ ਸੀ ਤਾਂ ਇਹ ਹਫਤਾ ਪਹਿਲਾਂ ਜਾਂ ਦਸ ਦਿਨ ਪਹਿਲਾਂ ਤਿਆਰੀ ਕਿਉਂ ਨਹੀਂ ਕਰਕੇ ਕੀਤੀ?
ਮੈਡਮ,
ਇਹ ਇੱਕ ਮਿੰਟ, ਇੱਕ ਮਿੰਟ। ਟਿਕਟ ਅਨਾਉਂਸ ਇਹ ਪਾਰਟੀ ਨੇ ਆਪਦੀਆਂ ਪਹਿਲਾਂ ਮਹੀਨਾ ਵੀਹ ਦਿਨ ਪਹਿਲਾਂ ਕਰਨੀਆਂ ਸੀ।
ਨੋਮੀਨੇਸ਼ਨ ਨੋਮੀਨੇਸ਼ਨ
ਬੰਦੇ ਇਹ- ਅ- ਅ- ਅਸਲ ਵਿੱਚ ਨਾ ਜੀ, ਅਹ, ਵਿਰੋਧੀ ਪਾਰਟੀਆਂ ਨੂੰ ਕੈਂਡੀਡੇਟ ਨਹੀਂ ਮਿਲ ਰਹੇ, ਜਵਾਬ ਦੇਈ ਜਾਂਦੇ ਨੇ।
ਪਾਰਟੀ ਤੋਂ।
ਵੀ ਇਹ ਮੈਨੂੰ ਕੰਮ ਨਹੀਂ ਕਰਨ ਦੇ ਰਹੇ, ਸਮਾਂ ਇਹਨਾਂ ਦਾ ਹੀ ਕੰਮ ਕਰ ਰਹੇ ਆ, ਵਿੱਚ ਭੰਗਣਾ ਪਾਈ ਜਾਂਦੇ।
ਕਿਹੜੀ ਪਾਰਟੀ ਦੇ ਖਿਲਾਫ ਲਿਖ ਕੇ ਭੇਜ ਰਹੇ?
ਆ ਦੇਖੋ ਜੀ, ਮੈਨੂੰ ਤੂੰ ਤੂੰ ਕਰਕੇ ਬੋਲਦਾ ਲੇਡੀਜ਼ ਨਾਲ। ਸਭ ਤੋਂ ਪਹਿਲਾਂ ਚੋਣਾਂ ਤਾਂ ਬਾਅਦ ਦੀਆਂ ਗੱਲਾਂ ਨੇ, ਪਤਾ ਨਹੀਂ ਕਿਹਨੇ ਬਣਨਾ ਹੈ, ਕਿਹਨੇ ਨਹੀਂ ਬਣਨਾ। ਸਭ ਤੋਂ ਪਹਿਲਾਂ ਇੱਕ ਲੇਡੀਜ਼ ਨੂੰ ਬੋਲਣ ਦਾ ਪਤਾ ਹੋਣਾ ਚਾਹੀਦਾ।
ਮੈਡਮ, ਦੋ ਦਿਨ ਹੋ ਗਏ, ਕਿਉਂ ਨਹੀਂ?
ਸੀ ਤਾਂ ਦਸ ਦਿਨ ਪਹਿਲਾਂ ਤਿਆਰੀ ਕਰਦੇ।
ਜਿਹੜੇ ਚੋਣ ਕਮਿਸ਼ਨ ਤੁਸੀਂ
ਬਿਲਕੁਲ ਜੀ, ਜਿਹੜਾ ਇਦਾਂ ਤੂੰ ਤੂੰ ਕਰਕੇ ਬੋਲਣਗੇ।
ਕੌਣ ਲੋਕ ਸੀ ਜਿਹੜੇ ਬੋਲ ਰਹੇ ਸੀ ਤੁਹਾਨੂੰ?
ਆ ਤੁਹਾਡੇ ਸਾਹਮਣੇ ਹੀ ਸੀ ਜਿਹੜੇ।
ਮੈਡਮ, ਤੁਸੀਂ ਇੱਕ ਗੱਲ ਕਹੀ ਹੈ।
ਦੱਸੋ, ਕੌਣ ਲੋਕ ਸੀ?
ਸੋ ਤੁਹਾਨੂੰ ਪਤਾ ਹੀ ਹੈ ਜੀ ਮੈਨੂੰ।
ਮੈਡਮ, ਤੁਸੀਂ ਇੱਕ ਗੱਲ ਕਹੀ ਹੈ ਵੀ
ਬਸ ਮੈਨੂੰ ਇਹਦਾ ਮਤਲਬ ਕੱਢਣ ਲੱਗ ਜਾਂਦੇ ਹੋ।
ਤੁਸੀਂ ਉਹ ਕਿਹਾ ਨਾ ਜੀ ਵਿਰੋਧੀਆਂ ਕੋਲ, ਪਾਰਟੀਆਂ ਕੋਲ ਉਮੀਦਵਾਰ ਨਹੀਂ ਹੈਗੇ।
ਮੈਂ ਮੈਂ ਕਹੂੰਗੀ ਜਦੋਂ ਮੈਨੂੰ ਹੁਣ ਬੋਲਦੇ ਨੇ ਉਹ ਗਲਤ।